ਹਾਂਜੀ ਭਾਜੀ ਤੁਹਾਡਾ ਨਾਮ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ٹرسٹ ਦੇ ਮੱਝਾ ਜ਼ੋਨ ਦਾ ਐਡਵਾਈਜ਼ਰ ਆ ਅੱਜ ਅਸੀਂ ਇੱਥੇ ਆਏ ਆ ਅੰਮ੍ਰਿਤਸਰ ਟੀਮ ਸਾਡੀ ਸਾਰੀ ਜਿਹੜੀ ਆ ਮੱਝਾ ਜ਼ੋਨ ਦੀ ਟੀਮ ਆ ਸਾਰੀ ਇੱਥੇ ਆਈ ਆ ਮਜੀਠਾ ਨੇੜਲੇ ਸ਼ਾਮਨਗਰ ਪਿੰਡ ਦਾ ਨੌਜਵਾਨ ਸੀ 22 ਸਾਲ ਦਾ ਨੌਜਵਾਨ ਪਲਵਿੰਦਰ ਸਿੰਘ son of ਰਜਿੰਦਰ ਸਿੰਘ ਅਸੀਂ ਭਾਈ ਚਾਰੇ ਸਿੰਘ ਜੀ ਬੜੇ ਗਰੀਬ ਭਾਈਚਾਰੇ ਦੇ ਵਿੱਚੋਂ ਸੀਗਾ ਗਰੀਬ ਪਰਿਵਾਰ ਚੋਂ ਸੀ ਇਹ ਰੋਟੀ ਰੋਜ਼ੀ ਦੀ ਕਮਾਈ ਲਈ ਦੁਬਈ ਗਿਆ ਸੀਗਾ ਐਤੀ ਪਹਿਲੀ ਵਾਰ ਹੀ ਗਿਆ ਸੀਗਾ ਤੇ ਲਗਭਗ 15 ਦਿਨ ਪਹਿਲਾਂ ਇਹਦੀ ਉੱਥੇ ਮੌਤ ਹੋ ਜਾਂਦੀ ਆ ਤੇ ਪਰਿਵਾਰ ਇੰਨਾ ਸਮਰੱਥ ਨਹੀਂ ਸੀਗਾ ਕਿ ਸਾਰਾ ਕਰਕੇ ਭਜਨ ਅਠ ਕਰਕੇ ਤੇ ਉਹ ਜਿਹੜੀ ਰਸਤਕ ਦੇ ਆ ਤੇ ਵਾਪਸ ਲਿਆ ਸਕੇ ਤੇ ਉਹਦੇ ਜਿਹੜੇ ਜੋ ਵੀ ਕਾਰਵਿਹਾਰ ਆ ਅੰਤਮ ਜਿਹੜਾ ਇਹਦਾ ਸੰਸਕਾਰ ਸੰਬੰਧੀ ਕਰ ਸਕਣ ਤੋ ਪਰਿਵਾਰ ਨੇ ਡਾਕਟਰ ਐਸ.ਪੀ. ਸਿੰਘ ਉਭਰਾਏ ਨਾਲ ਜਿਹੜਾ ਸੰਪਰਕ ਸਾਧਿਆ ਤੇ ਉਥੇ ਜਿਹੜੀ ਕੰਪਨੀ ਚ ਕੰਮ ਕਰਦਾ ਸੀ ਉਸ ਕੰਪਨੀ ਨੇ ਸਾਰਾ ਖਰਚਾ ਕਰਕੇ ਤੇ ਸਾਰੇ ਦਸਤਾਵੇਜ਼ ਜਿਹੜੇ ਆ ਉਹ ਡਾਕਟਰ ਐਸ.ਪੀ. ਸਿੰਘ ਉਭਰਾਏ ਹੋਰਾਂ ਦੀ ਅਗਵਾਈ ਹੇਠ ਸਰਬੱਤ ਦਾ ਭਲਾ ਟਰੱਸਟ ਦੀ ਟੀਮ ਨੇ ਉਥੋਂ ਤਿਆਰ ਕਰਕੇ ਤੇ ਅੱਜ ਗੁਰਰਾਮਦਾਸ ਅਏਅਰਪੋਰਟ ਸਤਾਰਾਂਸੀ ਵਿਖੇ ਜਿਹੜੀ ਇਹ ਡੈੱਡ ਬਡੀ ਹੈ ਸਕੇਜੀ ਆ ਇਹ ਲਗਭਗ 370ਵੀਂ ਮਰਤਕ ਦੀਆਂ ਜਿਹੜੀ ਹੁਣ ਤੱਕ ਇੱਥੇ ਪੰਜਾਬ ਦੇ ਵਿੱਚ ਤੇ ਵੱਖ-ਵੱਖ ਜਿਹੜੇ ਸੂਬਿਆਂ ਦੇ ਹੋਰ ਨਾਲ ਸੂਬਿਆਂ ਦੇ ਜਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਜਿਹੜੇ ਲੋਕ ਐ ਇੱਥੇ ਪਹੁੰਚ ਚੁੱਕੇ ਨੇ ਜਿਨ੍ਹਾਂ ਦੀ ਮਰਤਕ ਦੀਆਂ ਆ ਚੁੱਕੀਆਂ ਨੇ ਆਪਣੇ ਉਹਨਾਂ ਪਰਿਵਾਰਾਂ ਨੂੰ ਆਪਣੇ ਪਿਆਰਿਆਂ ਦੇ ਅੰਤਮ ਦਰਸ਼ਨਾਂ ਦੇ ਨਸੀਬ ਪ੍ਰਾਪਤ ਹੋਏ ਨੇ ਸੋ 370 ਦੇ ਕਰੀਬ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ ਇੱਕ ਹਿਸ਼ਾਰਪੁਰ ਤੋਂ ਪਤਾ ਲੱਗਾ ਸੀ ਕਿ ਜਿਹੜੀਆਂ 2 ਨੌਜਵਾਨਾਂ ਦੀ ਮੌਤ ਹੋਈ ਆ ਉਹਨਾਂ ਦੇ ਇੱਕ ਦਾ ਪਰਿਵਾਰ ਦੇ ਸਹਿਯੋਗ ਦੇ ਨਾਲ ਪਰਿਵਾਰ ਦੀ ਮਰਜ਼ੀ ਦੇ ਨਾਲ ਉਹਨਾਂ ਦੀ ਪ੍ਰਵਾਨਗੀ ਦੇ ਨਾਲ ਉੱਥੇ ਸੰਸਕਾਰ ਕਰਤਾ ਗਿਆ ਦੂਜੀ ਦੀ ਜਿਹੜੀ ਆ ਉਹ ਡੈੱਡ ਬੋਡੀ ਇੱਥੇ ਜਲਦੀ ਉਹ ਵੀ ਆ ਰਹੀ ਆ ਕੁਝ ਦਿਨਾਂ ਤੱਕ ਪੰਚਾਇਤ ਵੱਲੋਂ ਲਿਖ ਕੇ ਭੇਜਿਆ ਗਿਆ ਸੀਗਾ ਕਿ ਮਤਲਬ ਸੰਸਕਾਰ ਉੱਥੇ ਕਰਤਾ ਜਾਵੇ ਇਸ ਤੋਂ ਇਲਾਵਾ ਇੱਕ ਮਲੇਰ ਕੋਟਲੀ ਤੋਂ ਇੱਕ ਕਪੂਰ ਥਲੇ ਤੋਂ ਤੇ ਇੱਕ ਇਸ ਤਰ੍ਹਾਂ ਹੀ ਵੱਖ-ਵੱਖ ਥਾਵਾਂ ਤੋਂ ਕੋ ਤਿੰਨ ਚਾਰ ਅੰਬਾਲਾ ਤੋਂ ਮ੍ਰਿਤਕ ਦੇਆਂ ਜਿਹੜੀਆਂ ਉੱਥੇ ਜੇ ਪਈਆਂ ਨੇ ਜਿਹੜੀਆਂ ਆਉਣ ਵਾਲੀਆਂ ਗੱਲਾਂ ਦੇ ਵਿੱਚ ਡਾਕਟਰ ਹਸਪਤਾਲ ਸਿੰਘ ਹੋਰਾਂ ਦੀ ਅਗਵਾਈ ਹਟ ਜਿਹੜੇ ਸਾਰੇ ਉਹਨਾਂ ਦੇ ਕਾਰਵਿਆਰ ਕਰਕੇ ਦਸਤਾਵੇਜ਼ ਜੀ ਕੰਮ ਕਰਕੇ ਪੂਰੇ ਉਹ ਇੱਥੇ ਭੇਜੀਆਂ ਚਲੀਆਂ ਆ। ਹਾਂਜੀ ਭਾਜੀ ਤੁਹਾਡਾ ਨਾਂ ਤੇ ਤੁਸੀਂ ਅੱਜ ਇੱਥੇ ਕਿਸ ਮਕਸਦ ਨਾਲ ਆਏ ਜੀ? ਮੈਂ ਨਾਂ ਸਾਹਿਲ ਆ ਜੀ। ਕਿ ਮੈਂ ਆਪਣੇ ਇੱਥੇ ਭਤੀਜੇ ਦੀ ਇੱਕ ਡੈੱਡ ਬੋਡੀ ਰਿਸੀਵ ਕਰਨ ਆਇਆ ਹਾਂ। ਤੇ ਉਹ ਦੁਬਈ ਦੇ ਵਿੱਚ 15 ਦਿਨ ਪਹਿਲੇ ਉਹ ਦੀ ਡੈਥ ਹੋ ਚੁੱਕੀ ਸੀ ਹਾਰਟ ਅਟੈਕ ਦੇ ਨਾਲ ਮੈਂ ਡਾਕਟਰ ਐਸ ਵੀ ਓਬਰਾਏ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਯਤਨ ਸਦਕਾ ਇਹ ਬੋਡੀ ਇਸ ਸਾਨੂੰ ਪ੍ਰਾਪਤ ਹੋ ਰਹੀ ਆ ਤੇ ਮੈਂ ਇਹਨਾਂ ਤੋਂ ਮੰਗ ਵੀ ਕਰਦਾ ਕਿ ਉਹ ਬਹੁਤ ਹੀ ਪਰਿਵਾਰ ਜਿਹੜਾ ਬਹੁਤ ਹੀ ਲੋੜਵੰਦ ਪਰਿਵਾਰ ਆ ਇੱਕ ਹੀ ਉਹਨਾਂ ਕੋ ਕਮਰਾ ਵਾ ਤੇ ਬੱਚਾ ਉਹਦਾ ਸੀ ਜਿਹੜਾ ਮਤਲਬ ਹੀ ਇਸ ਦੁਨੀਆ ਤੋਂ ਜਾ ਸਕਾ ਜਾ ਚੁੱਕਾ ਵਾ ਤੇ ਮੈਂ ਇਹਨਾਂ ਕੋ ਡਾਕਟਰ ਐਸਬੀਓ ਪ੍ਰਾਇਜ਼ੀ ਸੰਸਥਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਦੀ ਬੱਚਤ ਨੂੰ ਮਦਦ ਕੀਤੀ ਜਾਵੇ ਮਾਲੀਸ਼ਾ ਦਾ ਟਿਮਾਜੀ ਸਾਤਾ ਕੀਤੀ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ